का्तियन होम्योपैथिक क्लिनिक एंड इंटरनेशनल थेरेपी सेंटर जो कला रोड सिविल हॉस्पिटल के पास रेड कलर की बिल्डिंग में हम कर रहे हैं ये ऑफ कॉस्ट सर्विस दी जा रही है उसका फायदा वासियों को उठाना चाहिए और हम जर्मन से आइलैंड से भी बहुत अच्छी अच्छी थेरेपी बेड थेरेपी लाए हैं उसको यूज करने से काफी अच्छे रिजल्ट आ रहे हैं न्यूरोथेरेपी है फिजियोथेरेपी और केम्सोथेरेपी भी कर रही हैं उसका बेनिफिट ले ਮੰਬਰ ਸਾਲ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਅੱਜ ਮੀਟਿੰਗ ਦਾ ਆ ਮੀਟਿੰਗ ਦਾ ਦੇਖੋ ਇੱਕ ਰੈਲੀ ਵਾਲਾ ਹੀ ਮਾਹੌਲ ਆ ਰੈਲੀ ਵੱਡਾ ਕਾਟਿਆ ਵੱਡੀ ਕਨਵੈਨਸ਼ਨ ਕਹਿ ਲਈ ਰਹੀ ਆ ਅਸੀਂ ਜਿਹੜਾ ਬੀਬੀਆਂ ਦਾ ਜ਼ਿਲ੍ਹਾ ਪਦਰੀ ਢਾਂਚਾ ਜਿਹੜਾ ਉਹਨੂੰ ਅੱਜ ਗਠਨ ਕਰਨ ਜਾ ਰਹੇ ਆ ਕਿਉਂਕਿ ਜ਼ਿਲ੍ਹਾ ਕਮੇਟੀ ਅਜੇ ਸਾਡੀ ਚੱਲਦੀ ਆ ਪਹਿਲਾਂ ਉਸੇ ਜਿਹੜਾ ਕਮੇਟੀ ਦੇ ਵਿੱਚ ਅੱਜ ਬੀਬੀਆਂ ਨੂੰ ਨਾਮਜ਼ਦ ਕਰਕੇ ਤੇ ਅਸੀਂ ਉਹਦਾ ਵਿਸਤਾਰ ਕਰਨ ਜਾ ਰਹੇ ਆ ਕਿਉਂਕਿ ਪਿੰਡਾਂ ਦੇ ਵਿੱਚ ਪਹਿਲਾਂ ਪਿੰਡਾਂ ਦੀਆਂ ਚੋਣਾਂ ਕਰਾਈਆਂ ਬੀਬੀਆਂ ਦੀਆਂ ਇਹ ਰਹੇ ਜੋ ਉਹਨਾਂ ਦੀਆਂ ਚੋਣਾਂ ਕਰਾਂਗੇ ਬੀਬੀਆਂ ਦੀਆਂ ਤੇ ਹੁਣ ਅੱਜ ਜਿਹੜੀ ਜਿਲ੍ਹਾ ਪਦਰੀ ਸਾਡੀ ਬੀਬੀਆਂ ਦੀ ਜਿਹੜੀ ਇਹ ਚੋਣ ਆ ਕਿਉਂਕਿ ਸਾਨੂੰ ਅਸੀਂ ਸਮਝ ਆ ਵੀ ਸਮਾਜ ਦੇ ਵਿੱਚ 50% ਆ ਔਰਤਾਂ ਦਾ ਹਿੱਸਾ ਵਾ ਤੇ ਔਰਤਾਂ ਮੇਰਾ ਚੁੱਲਿਆਂ ਦੇ ਉੱਤੇ ਡੱਕਿਆ ਨਹੀਂ ਸਰਣੀਆਂ ਜਿੱਥੇ ਘਰ ਘਰ ਦੇ ਕਾਰੋਬਾਰ ਕਰਦੀਆਂ ਤੇ ਜਿੱਥੇ ਆਪਣੀਆਂ ਮੰਗਾਂ ਵਾ ਔਰਤਾਂ ਨਾਲ ਸੰਬੰਧਿਤ ਵੀ ਆ ਜਾਂ ਲੜਾਈ ਜਿਹੜੀ ਚੱਲ ਰਹੀ ਆ ਆ ਕੇਂਦਰ ਸਰਕਾਰ ਦੇ ਨਾਲ ਆ ਬੇਸ਼ੱਕ ਉਹ ਸ਼ੰਭੂ ਕਲੋਰੀ ਬਾਰਡਰ ਤੇ ਆ ਉਹਨਾਂ ਬਾਰਡਰਾਂ ਤੇ ਔਰਤਾਂ ਦੀ ਵੱਡੀ ਸਮੂਹਤ ਇਹ ਕਰਨ ਵਾਸਤੇ ਅੱਜ ਇਹਨਾਂ ਦੀ ਜ਼ਿਲ੍ਹਾ ਕਮੇਟੀ ਦਾ ਇਹ ਗਠਨ ਕਰਨ ਜਾਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੂਬਾ ਕਮੇਟੀ ਦਾ ਵੀ ਔਰਤਾਂ ਦਾ ਗਠਨ ਕਰਾਂਗੇ। ਹਾਰੀ ਗਰਦਾਸਪੁਰ ਜ਼ਿਲ੍ਹੇ ਦੀ ਇਹ 20 ਤਰੀਕ ਨੂੰ ਵਾਰੀ ਆ। ਉਸ ਵਾਰੀ ਦੇ ਵਿੱਚ ਜਿੱਥੇ ਮਰਦ ਜਾਣਗੇ ਟਰਾਲੀਆਂ ਦੇ ਉੱਤੇ ਇਹ ਯਾਰਾਂ ਦੀ ਗਿਣਤੀ ਵਿੱਚ ਔਰਤਾਂ ਜਿਹੜੀਆਂ ਸ਼ੰਭੂ ਬਾਰਡਰ ਦੇਤੇ ਜਾ ਕੇ ਆਪਣੀਆਂ ਮੰਗਾਂ ਦੇਤੇ ਲੜਾਈ ਦੇਣਗੇ। ਹਾਂ ਵੇਖੋ ਜੀ ਇਹ ਬਹੁਤ ਆਨੀਆਂ ਨੂੰ ਬਿਨਿਆ ਹੀ ਬੇਨਿਆ ਵੀ ਚਲੋ ਇਹ ਜਿਹੜਾ ਚੋਣ ਜਿੱਤ ਲੈਣਾ ਜਾਂ ਸਕੇਟਾਂ ਦੇ ਉੱਤੇ ਕਾਬਜ ਹੋ ਜਾਣਾ ਇੱਕ ਵੱਖਰਾ ਪੱਖ ਹੈ ਜਿਹੜੀ ਜਨਤਕ ਲੜਾਈ ਆ ਉਹ ਵੱਖਰੀ ਪੱਖ ਹੈ ਸਾਡੀ ਜਿਹੜੀ ਜਨਤਕ ਲੜਾਈ ਆ ਕਿਉਂਕਿ ਸਾਡਾ ਕੋ ਪੋਲੀਟੀਕਲ ਢਾਂਚਾ ਨਹੀਂ ਹੈਗਾ ਸਾਡੀ ਲੜਾਈ ਜਨਤਕ ਪ੍ਰੈਸ਼ਰ ਗਰੁੱਪ ਆ ਉਹ ਪ੍ਰੈਸ਼ਰ ਗਰੁੱਪ ਨੇ ਪਹਿਲਾਂ ਵੀ ਦਿੱਲੀ ਦੇ ਵਿੱਚ ਬਹਿ ਕੇ ਉਦੋਂ ਵੀ ਕੇਂਦਰ ਸਰਕਾਰ ਦਿੱਲੀ ਦੇ ਉੱਤੇ ਕਾਬਜ਼ੀ ਤੇ ਉਹ ਖੇਤੀ ਕਾਨੂੰਨ ਰੱਦ ਕਰਾਇਆ ਤੇ ਹੁਣ ਵੀ ਅਸੀਂ ਕਹਿੰਦੇ ਸਾਡੀਆਂ ਮੰਗਾਂ ਜਾਇਜ਼ ਹੋਣਗੀਆਂ ਤੇ ਸਰਕਾਰ ਨੂੰ ਇਹਦੇ ਲਈ ਧਿਆਨ ਦੇਣਾ ਪਊਗਾ ਹੁਣ ਵੀ ਸ਼ੰਭੂ ਖਨੌਰੀ ਬਾਰਡਰਾਂ ਦੇ ਬਿਤੇ ਆ ਤੇ ਜਿੰਨਾ ਚਿਰ ਐਮਐਸਪੀ ਦੀ ਕਾਨੂੰਨੀ ਗਰੰਟੀਆਂ ਨਹੀਂ ਹੈਤਾਂ ਲਕਵੀ ਰਿਪੋਰਟ ਦੇ ਦੋਸ਼ੀਆਂ ਨੂੰ ਸਜ਼ਾਵਾ ਨਾਲ ਰੇਗਾ ਦੀ 700 ਰੁਪਿਆ ਦਿਹਾੜੀ ਤੇ ਨਾਲ 200 ਦੇ ਰਜਗਾਰ ਸਾਮੀਨਾਦ ਕਮਿਤੀ ਰਿਪੋਰਟ ਇਹਦੇ ਨਾਲ ਕਿਸਾਨਾਂ ਬਿਜੂਦਾ ਦਾ ਸਵਿਚਾ ਕਰਜ਼ਾ ਖਤਮ ਹੋ ਜਾਂਦਾ ਔਰ ਮੰਗਾ ਆਦੀਵਾਸੀ ਆਈਆਂ ਉਹਨਾਂ ਚ ਜਿਹੜਾ ਵਾ ਅਸੀਂ ਉੱਤੇ ਲਗਾਤਾਰ ਡਟੇ ਰਹਾ ਅੱਛਾ ਜੀ ਔਰ ਨਹੀਂ ਹੋਵੇ ਕੋ ਇੱਕਾ ਇੱਕ ਹੈਗੀ ਗੱਲ ਇਹਨੂੰ ਸਰਕਾਰ ਨਲੋਣੀ ਉਹਨਾਂ ਦਾ ਪ੍ਰਾਈਵੇਟ ਟ੍ਰੀਟਮੈਂਟ ਜਿਹੜਾ ਉਹਦੇ ਚੱਲ ਰਿਹਾ ਉਹਦੇ ਵਿੱਚ ਸਾਡਾ ਪਹਿਲੋ ਰੋਸ ਵੀ ਆ ਵੀ ਸਰਕਾਰ ਨੂੰ ਜੋ ਵੀ ਟ੍ਰੀਟਮੈਂਟ ਦੇਣਾ ਉਹ ਦਵੇ ਜੋ ਕੋ ਆ ਉਹਨੂੰ ਕੋਈ ਚਲਾਉਣਾ ਜਾਂ ਸਮਟਿੰਗ ਕੁਛ ਹੀ ਆ ਸਹੀ ਤਰੀਕੇ ਨਾਲ ਜਵੇ ਕਿਉਂਕਿ ਉਹ ਮੀਟਿੰਗ ਜਿਹੜੀ 14 ਤਰੀਕ ਨੂੰ ਮੀਟਿੰਗ ਆ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਉਹਦੇ ਵਿੱਚ ਜਾਣ ਦੇ ਜੋ ਹੋਰ ਜਾਣ ਤੇ ਆਪਣੀ ਗੱਲਬਾਤ ਜਿਹੜੀ ਠੋਪ ਉੱਜਾ ਕੇ ਉੱਤੇ ਰੱਖਣੀ ਅਸੀਂ ਵੇਖੋ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦਾ ਵੀ ਬਹੁਤ ਵੱਡਾ ਜ਼ੁਲਮ ਆ ਤੁਸੀਂ ਮਨੀਪੁਰ ਦੇ ਵਿੱਚ ਔਰਤਾਂ ਨੂੰ ਨਗਨ ਕਰਕੇ ਤੁਹਾਡੀ ਇੱਥੇ ਸਰਕਾਰ ਆ ਕਮਾਇਆ ਗਿਆ ਤਾਂ ਵੱਡਾ ਤਸ਼ੱਦਦ ਉੱਥੇ ਆਪਣੇ ਹੱਕ ਮੰਗਦੇ ਲੋਕਾਂ ਦੇ ਤੇ ਔਰਤਾਂ ਦੇ ਤੇ ਕੀਤਾ ਗਿਆ ਇਸੇ ਤਰ੍ਹਾਂ ਪੱਛਮੀ ਬੰਗਾਲ ਦੇ ਵਿੱਚ ਬੈਸਟ ਬੰਗਾਲ ਦੇ ਵਿੱਚ ਗ੍ਰਹਿ ਮੰਤਰੀ ਤੁਸੀਂ ਕਹੀਏ ਹੋਏ ਹੰਦਸ਼ਾਵਣੀ ਪੱਛਮੀ ਬੰਗਾਲ ਦੇ ਵਿੱਚ ਉੱਥੇ ਵੀ ਇੱਕ ਔਰਤ ਦੇ ਨਾਲ ਇਹ ਬਲਾਤਕਾਰ ਕਰਕੇ ਜਿਹੜੀ ਔਰਤ ਡਾਕਟਰ ਕਿਸੇ ਦੀ ਲੋਕ ਆਮ ਲੋਕਾਂ ਦਾ ਧਿਆਨ ਹੋਗਾ ਉੱਥੇ ਬਲਾਤਕਾਰ ਕਰਕੇ ਤੇ ਉਹਦਾ ਕਤਲ ਕੀਤਾ ਗਿਆ ਨਰ ਭਿਆ ਅਕਾਂਡਾ ਤੋਂ ਆਈ ਜਾਂਦਾ ਹੈ ਜਿਹੜੇ ਦੇਸ਼ ਭਰ ਦੇ ਵਿੱਚ ਵੱਡੇ ਜ਼ੁਲਮ ਹੋ ਰਹੇ ਆ ਮੁਜਫਰਨਗਰ ਦੇ ਵਿੱਚ ਯੂਪੀ ਦੇ ਵਿੱਚ ਜੋਗੀ ਦੀ ਆਪਣੀ ਸਰਕਾਰ ਆ ਉੱਥੇ ਵੀ ਔਰਤਾਂ ਦਾ ਬਲਾਤਕਾਰ ਕਰਕੇ ਤੇ ਉਹਨਾਂ ਰੋਕ ਦਿੱਤੇ ਤੇ ਪੰਗਿਆ ਕਰਾ ਇਹ ਜਿਹੜਾ ਜ਼ੁਲਮ ਆ ਇਹਦੇ ਖਿਲਾਫ ਔਰਤਾ ਜਿਹੜੀਆਂ ਸਾਡੀਆਂ ਭੈਣਾਂ ਪੜਾ ਇਹ ਮੈਦਾਨ ਦੇ ਵਿੱਚ ਆ ਕੇ ਤੇ ਜਥੇਬੰਦ ਹੋਣਗੀਆਂ ਤੇ ਜਿਨ੍ਹਾਂ ਨੂੰ ਔਰਦੇ ਤੇ ਤਸ਼ੱਦਦ ਹੁੰਦਾ ਉਹਦਾ ਮੁਕਾਬਲਾ ਕਰਨਗੀਆਂ ਇਹ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੀ ਆ ਆ جنگ ਆ ਜਿਹੜੀ ਲੜਾਈ ਆ ਉਸ ਲਾਈ ਦੇ ਵਿੱਚ ਬਹੁਤ ਵੱਡੀ ਸਮਰਥਾ ਸਾਡੀਆਂ ਭੈਣਾਂ ਕਰਨਗੀਆਂ ਮੀਡੀਆ ਦਾ ਜੀ ਵੇਖੋ ਅਸੀਂ ਜਿਹੜਾ ਬੋਧੀ ਮੀਡੀਆ ਨੂੰ ਛੱਡ ਕੇ ਜਿਹੜਾ ਦੂਜਾ ਮੀਡੀਆ ਵਾ ਬਹੁਤ ਪੋਜੀਟਿਵ ਰੋਲ ਆ ਵਧੀਆ ਰੋਲ ਆ ਅਸੀਂ ਨਹੀਂ ਕਹਿੰਦੇ ਕਿ ਉਹ ਮਾਰਾ ਕਿਉਂਕਿ ਉਹਨਾਂ ਨੇ ਅਵਰ ਜਿਹੜੋ ਡੱਲੇয়াল ਸਾਹਿਬ ਉਥੇ ਉਹ ਪਰਤਾ ਤੇ ਬਿਠੇ ਪੂਰੀ ਕਵਰੇਜ ਕੀਤੀ ਸਾਰਿਆਂ ਨੇ ਦੂਜਾ ਜਿਹੜਾ ਹੈਗਾ ਜਦੋਂ ਅੱਗੇ ਜਾਂਦੇ ਸ਼ੰਭੂ ਬਾਰਡਰ ਕੋ ਆਉਂ ਦਿੱਲੀ ਵਧਨ ਦੇ ਜਥੇ ਜਾਂਦੇ ਪੂਰਾ ਉਹਨਾਂ ਨੇ ਜਿਹੜਾ ਕੀਤਾ ਕਵਰੇਜ ਕੀਤੀ ਆ ਸਾਰੀ ਤੇ ਅਸੀਂ মিডিਆ ਨੂੰ ਕਹਿਣਾ ਚਾਹੁੰਦੇ ਕਿ ਕੁਝ ਇੱਕ ਨੂੰ ਛੱਡ ਕੇ ਥੋੜ੍ਹਾ ਨੂੰ ਛੱਡ ਕੇ ਜਿਆਦਾ ਰੋਲ ਜਿਹੜਾ ਵਾ ਉਹ ਬਹੁਤ ਵਧੀਆ ਰੋਲ ਆ ਤੇ ਪੋਜੀਟਿਵ ਰੋਲ ਆ ਇਹਨੂੰ ਹੋਰ ਕਰਨਾ ਚਾਹੀਦਾ ਕਿਉਂਕਿ ਇਹ ਲੜਾਈ ਸਮੁੱਚੀ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਨਹੀਂ ਇਹ ਲੜਾਈ ਜਿਹੜੀ ਸਮੁੱਚੇ ਪੰਜਾਬੀਆਂ ਦੀ ਲੜਾਈ ਆ ਤੇ ਇਹਦੇ ਵਿੱਚ ਕੋਈ ਜਾਤ ਧਰਮ ਜਾਂ ਦੁਗਿਆ ਜਾਤੀਵਾਦ ਦੰਗੇ ਕਰਨ ਵਾਲਾ ਕੋਈ ਐਹੋ ਜੀ ਗੱਲ ਨਹੀਂ ਸਮੁੱਚੀ ਪੰਜਾਬੀਆਂ ਨੇ ਜੋ ਸਾਨੂੰ ਦਿਸਿਆ ਮੀਡੀਆ ਰੋਲ ਚਲਗਣ ਭਾਇਆ 30 ਤਰੀਕ ਨੂੰ ਸੰਪਰਨ ਜਿੱਦੋਂ ਅਸੀਂ ਆ ਇੱਥੇ ਸਾਰਾ ਪੰਜਾਬ ਬੰਦ ਕਰਾਇਆ ਬਹੁਤ ਵੱਡਾ ਅੱਜ ਤੇ ਮੀਡੀਆ ਨੇ ਸਹਿਯੋਗ ਦਿੱਤਾ ਉੱਥੇ ਵੱਡਾ ਬਹੁਤ ਸਹਿਯੋਗ ਜਿਹੜਾ ਆਮ ਲੋਕਾਂ ਨੇ ਸਾਨੂੰ ਸਮੁੱਚੇ ਪੰਜਾਬੀਆਂ ਨੂੰ ਦਿੱਤਾ ਸੁਖਵਿੰਦਰ ਸਿੰਘ ਸਭਰਾ ਕਿਸਾਨ ਮਜ਼ਦੂਰ ਸੁਸਾਇਟੀ ਪੰਜਾਬ ਦਾ ਸੁਭਾ ਪ੍ਰਧਾਨ ਹਾਂਜੀ ਅੱਜ ਕੀ ਕਹਿਣਾ ਚਾਹੁੰਦੇ ਹੋ ਇਹ ਸਮੇਂ ਦੀ ਲੋੜ ਸੀ ਜਿੰਨਾ ਚਿਰ ਅਸੀਂ ਪਰਿਵਾਰਾਂ ਸਨੇਜ ਜਥੇਬੰਦਨੀ ਹੋਵਾਂਗੇ ਉਨੀ ਦੇਰ ਤੱਕ ਕੋਈ ਵੀ ਕਾਨੂੰਨਤੀ ਇੱਥੇ ਨਹੀਂ ਬਚੂਗੀ ਇਸ ਟਾਈਮ ਤੇ ਕਿਸਾਨ ਨੂੰ ਮਜ਼ਦੂਰ ਨੂੰ ਦੁਕਾਨਦਾਰ ਨੂੰ ਰੇੜੀ ਫੜੀ ਵਾਲੇ ਨੂੰ ਮਤਲਬ ਹਰੇਕ ਤਬਕੇ ਨੂੰ ਬਹੁਤ ਵੱਡੀ ਗਿੰਟੀ ਦੇ ਵਿੱਚ ਇਕੱਠੇ ਹੋਣ ਦੀ ਲੋੜ ਆ ਕਿਉਂਕਿ ਜੱਡਾ ਵੱਡਾ ਹਮਲਾ ਵਾ ਉਹ ਸਾਰਾ ਕੁਝ ਕਾਰਪੋਰੇਟ ਵਾਲੇ ਘਰ ਵੱਲੇ ਮੈਨੇ ਲੈ ਕੇ ਜਾ ਰਿਆ ਵਾ ਲੋਕਾਂ ਕੋਲੇ ਕੋਈ ਚੀਜ਼ ਨਹੀਂ ਬਚਣੀ ਸਾਡਾ ਰੇੜੀ ਫੜੀ ਵਾਲਾ ਹੱਟੀ ਭੱਟੀ ਵਾਲਾ ਸਾਰਾ ਕੁਝ ਇਹਨਾਂ ਨੇ ਖਤਮ ਕਰਨ ਦਾ ਪ੍ਰੋਗਰਾਮ ਬਣਾ ਰਿਆ ਵਾ ਜਦੋਂ ਵੱਡਾ ਮਾਲ ਬਣਿਆ ਵੱਡੇ ਮਾਲ ਨੇ ਹਜ਼ਾਰਾਂ ਦੁਕਾਨਾਂ ਹੱਜਿਆ ਖਾ ਜਾਣੀਆਂ ਵਾ ਕਿਉਂਕਿ ਸਾਡੀ ਜਿਹੜੀ ਪਿੰਡ ਵਾਲੀ ਦੁਕਾਨ ਆ ਲਾਲੇ ਦੀ ਉਹ ਸਾਡੇ ਵਾਸਤੇ ਮੁਬਾਰਕ ਆਹੀ ਦਾਰਸਦਾਰ ਸੌਦਾ ਤੋਂ ਲੈ ਆਉਣੇ ਆ ਇਹ ਸਰਕਾਰ ਡਬਲਿਊਟੀਓ ਦੀਆਂ ਨੀਤੀਆਂ ਤਹਿਤ ਸਾਰਾ ਕੁਝ ਕਾਰਪੋਰੇਟ ਦੇ ਹੱਥ ਫੜੋਣਾ ਚਾਹਦੀ ਆ ਉਹਦੇ ਵਾਸਤੇ ਮਾਵਾ ਪੈਣਾ ਦੇ ਵੱਡੇ ਇਕੱਠ ਜਿਹੜੇ ਕਰਕੇ ਪਰਿਵਾਰਾਂ ਸੰਬੰਧੀ ਜਿੱਥੇ ਬੰਦ ਹੋ ਰਹੇ ਆ ਇਹ ਅਪੀਲ ਕਰਾਂਗੇ ਵੀ ਸ਼ਹਿਰ ਵਾਲੇ ਰੇੜੀ ਫੜੀ ਵਾਲੇ ਦੁਕਾਨਦਾਰ ਮਾਸਟਰ ਡਾਕਟਰ ਸਾਰੇ ਜਿੱਥੇ ਬੰਦ ਹੋਣ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਕੱਠੇ ਹੋ ਕੇ ਲੜਿਆ ਜਾ ਸਕੇ ਵੇਖੋ ਜੀ ਇਹਨਾਂ ਜਿੱਤਾ ਨੂੰ ਅਸੀਂ ਕੁਝ ਵੀ ਨਹੀਂ ਕਹਿੰਦੇ ਕਿਉਂਕਿ ਇਹ ਜਿੱਤਾ ਜਿਹੜੀਆਂ ਵਕਤੀ ਜਿੱਤਾ ਵਾਂ ਕਦੀ ਕੋਈ ਆ ਗਿਆ ਕਦੀ ਕੋਈ ਗਿਆ ਵਾਰੀ ਨਾ ਕੁੱਟ ਰਿਆ ਇਹਨਾਂ ਨੇ ਵਾਰੀ ਵਧੀ ਹੈ ਅਸਲੀ ਜਿੱਤ ਉਹ ਨਹੀਂ 140 ਕਰੋੜ ਭਾਰਤੀ ਲੋਕਾਂ ਦੀ ਉਸ ਦਿਨ ਜਿੱਦਣ ਲੋਕ ਆਪਣੀ ਕਿਰਤ ਕਮਾਈ ਨੂੰ ਬਚਾਉਣ ਵਾਸਤੇ ਆਪਣੇ ਕਿੱਤੇ ਨੂੰ ਬਚਾਉਣ ਵਾਸਤੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਆ ਲਿਆ ਅਸਲੀ ਜਿੱਤ ਉਹ ਦਿਨ ਹੋਣੀ ਆ ਇਹ ਤਾਂ ਜਿਹੜਾ ਤਕਾਉਂਜਾ ਤਕਾਉਂਸਲਾ ਪਿੱਟਿਆ ਜਾ ਰਿਹਾ ਵਾ ਲੋਕਤੰਤਰ ਦਾ ਲੋਕਤੰਤਰ ਦੇ ਨਾਂ ਦੇ ਉੱਤੇ ਲੋਕਾਂ ਨੂੰ 5 ਸਾਲਾਂ ਬਾਅਦ ਵਾਰੀ ਦੇ ਨਾਲ ਲੁੱਟ ਕੇ ਆਪਣਾ ਤੋਰੀਫੁਰਕਾ ਚਲਾਉਂਦੇ ਰਲ ਕੇ ਬਾਜੀ ਖੇਡ ਰਿਆ ਅਸੀਂ ਇਹਨਾਂ ਜਿੱਤਾਂ-ਜੁੱਤਾਂ ਨੂੰ ਕੋਈ ਨਹੀਂ ਜਿੱਤਾਂ ਨੂੰ ਹਾਰਾਂ ਦੇ ਵਿੱਚ ਤਬਦੀਲ ਕਰਨ ਵਾਲੇ ਆ ਲੋਕ ਜਿਹੜੇ ਤੁਹਾਨੂੰ ਪਿੱਛੇ ਬੈਠੇ ਨਜ਼ਰ ਆਉਂਦੇ ਆ 140 ਕਰੋੜ ਭਾਰਤੀ ਨੇ ਕਿਉਂਕਿ ਜੇ ਏਡੀ ਵੱਡੀ ਜਿੱਤ ਮਿਲੀ ਦੀ ਹਣੀ ਹੁੰਦੀ ਤੇ ਫਿਰ ਪਿਛਲੀ ਆ ਜਿਹੜੀ ਚੋਣ ਲੰਘ ਕੇ ਗਈ ਐ ਐਮਪੀ ਦੀ ਇਹਦੇ ਵਿੱਚ 240 ਦੇ ਅੰਕੜਾ ਕਿਉਂ ਰਹਿ ਜਾਂਦਾ ਕਿਉਂਕਿ ਆਪ ਕੀ ਵਾਰ 400 ਪਾਰ ਦਾ ਨਾਰਾ ਸੀਗਾ ਮੋਦੀ ਦਾ ਇਹ ਸਾਰਾ ਕੋਈ ਲੋਕ ਜਾਣਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਆਪਣੀ ਦਲੀਲ ਦੇ ਨਾਲ ਗੱਲ ਰੱਖਦੇ ਹੋਏ ਕਿਰਤ ਨੂੰ ਬਚਾਉਣ ਵਾਸਤੇ ਅੱਗੇ ਆਉਣਗੇ ਹਾਂਜੀ ਮੇਖੋ ਜੀ ਆਮ ਸਰਕਾਰ ਜਿਹੜੀ ਆ ਬਣਾਈ ਸੀ ਜਦੋਂ ਲੋਕਾਂ ਨੇ ਬੜੀਆਂ ਉਮੀਦਾਂ 'ਚ ਬਣਾਈ ਸੀ ਇੱਕ ਭਲੇਖਾ ਹੋ ਗਿਆ ਉਹਨਾਂ ਨੂੰ 92 ਵੀਰਾਂ ਨੂੰ ਕਿ ਸ਼ਾਇਦ ਸਾਡਾ ਲੋਕਾਂ ਦੇ ਵਿੱਚ ਕਰੇਜ ਏਡਾ ਵੱਡਾ ਹੈ ਸਾਨੂੰ ਇਹ ਚੁੰੜ ਰਹੇ ਆ ਅਸਲ ਦੇ ਵਿੱਚ ਕਰੇਜ ਵੱਡਾ ਨਹੀਂ ਪਹਿਲੀਆਂ ਰੋਹੇ ਬਰਿਆਤੀ 83 ਦੇ ਜਿਹੜੀਆਂ ਦੋਈ ਉਹਨਾਂ ਤੋਂ ਲੋਕ ਅੱਕ ਚੁੱਕੇ ਸਨ ਉਹਨਾਂ ਦੇ ਅਕੀਵੇਂ ਦੇ ਵਿੱਚੋਂ ਇਹਨਾਂ ਨੇ ਤਜਰਬਾ ਕੀਤਾ ਸੀ ਪਰ ਉਹ ਤਜਰਬਾ ਪੂਰੀ ਤਰ੍ਹਾਂ ਫੇਲ ਹੋਇਆ ਵਾ ਭਗਵਾਨਤਮਾਨ ਸਰਕਾਰ ਪੂਰੀ ਕਰੈਸ ਟਾਈਮ ਤੇ ਫੇਲ ਵਾ ਇਹ ਤੋਂ ਕੋਈ ਆਸ ਲਾ ਕੇ ਅਸੀਂ ਅਗਲੀ ਗੱਲ ਕਰ ਲਈਏ ਉਹ ਸਾਡੇ ਵਾਸਤੇ ਠੀਕ ਨਹੀਂ ਹੋਊਗੀ ਕਿਉਂਕਿ ਅਸਲ ਦੇ ਵਿੱਚ ਲੋਕਾਂ ਨੂੰ ਆਪਣੇ ਸੰਘਰਸ਼ ਦੇ ਤੇ ਟੇਕ ਰੱਖਣੀ ਚਾਹੀਦੀ ਆ ਜੋ ਸਾਡੇ ਵੱਡੇ ਵਡੇਰੇ ਨੇ ਸੰਘਰਸ਼ ਕਰਕੇ ਸਮਾਜ ਨੂੰ ਬਚਾਇਆ ਮੇਰਾ ਨਾਮ ਹਰਜੀਤ ਕੌਰ ਮੈਂ ਜ਼ਿਲ੍ਹਾ ਅਸਰਾਕਾਰ ਅੱਜ ਜਿਹੜੀ ਕਸਮ ਮੈਂ ਬਿਲਕੁਲ ਆਪਣੇ ਮਨ ਔਰ ਤੰਦੇ ਨਾਲ ਨਿਭਾਵਾਂਗੀ ਕਿਉਂ ਵੀ ਸਾਡੀ ਡਿਊਟੀ ਹਨ ਉੱਥੇ ਲਈ ਜਦੋਂ ਵੀ ਸਾਡੀ ਡਿਊਟੀ ਲਈ ਜਾਊਗੀ ਸ਼ੰਭੂ ਲਈ ਜਾਊਗੀ ਗੁਰਦਾਸਪੁਰ ਜਿੱਥੇ ਇੱਥੇ ਲੋਕਲ ਟਰਨੀਆ ਤੇ ਵੀ ਲਈ ਜਾਊਗੀ ਅਸੀਂ ਬਿਲਕੁਲ ਮਨ ਔਰ ਤਨ ਦੇ ਨਾਲ ਆਪਣੇ ਭਰਾਵਾਂ ਦੇ ਨਾਲ ਅਸੀਂ ਜਾਵਾਂਗੇ ਦੇਖੋ ਮੋਦੀ ਸਰਕਾਰ ਨੇ ਤੇ ਬਹੁਤ ਟੱਕਾ ਕੀਤਾ ਸਾਨੂੰ ਦੇ ਨਾਲ ਪਰ ਉਹਦੇ ਵਿੱਚ ਸਾਡੀਆਂ ਬੀਬੀਆਂ ਸਾਡਾ ਸਾਥ ਦੇਣਗੀਆਂ ਤੇ ਅਸੀਂ ਆਪਣੇ ਭਰਾਵਾਂ ਦਾ ਸਾਥ ਦੇਵਾਂਗੇ ਔਰ ਆਪਣਾ ਮੋਰਚਾ ਅਸੀਂ ਜਿੱਤ ਕੇ ਉਥੇ ਫਤਿਹ ਕਰਕੇ ਆਵਾਂਗੇ